ਇਸ ਮੁਰਦੇ ਦਾ ਨਾਂ ਹੀ ਜੱਗਾ ਏ।
ਓਏ, ਕਿਤੇ ਲਾਸ਼ ਜਰਨੈਲ ਸਿੰਘ ਦੇ ਪਿੰਡੋਂ ਤਾਂ ਨਹੀਂ ਆਈ?
ਓਏ, ਤੂੰ ਵਾਕਈ ਦਲੇਰ ਏ ਜਾਂ ਮੌਤ ਸਿਰ ਤੇ ਵੇਖ ਕੇ ਪਾਗਲ ਹੋ ਗਿਆ ਏ ਸੱਜਣਾ?
ਓਏ, ਇਹਦਾ ਜਵਾਬ ਤੂੰ ਹੱਥਾਂ 'ਚ ਹੀ ਹੱਥ ਪਾ ਕੇ ਪੁੱਛੇਂਗਾ ਜਾਂ ਹੱਥ ਜੋੜ ਕੇ?
ਓਏ, ਉਹ ਬੁਰੇ ਵਕਤ ਤੋਂ ਤੈਨੂੰ ਰੱਬ ਬਚਾਏ। ਉਹ ਵਾਕਈ ਵਾਕਈ ਜੱਗਾ ਤੂੰ ਏ?
ਜੇ ਸੱਜਣ ਬਣ ਕੇ ਆਇਆ ਤਾਂ ਆ, ਘਰੇ ਬੈਠ ਕੇ ਦੁੱਧ ਪੀ, ਪਰ ਜੇ ਦੁਸ਼ਮਣ ਬਣ ਕੇ ਆਇਆ ਤਾਂ ਜਾ ਵੇ, ਜਾ ਕੇ ਗੁਰਦੁਆਰੇ ਦੇਗ ਕਰਾ, ਤੂੰ ਕਿਹਾ ਜੱਗਾ ਪਿੰਡੋਂ ਬਾਹਰ ਹੈ।
ਤੇ ਫੇਰ ਤੁਸੀਂ ਵੀ ਪਿੰਡ ਛੱਡ ਕੇ ਬਾਹਰ ਹੋ ਜਾਓ ਤੇ ਜੱਗੇ ਨੂੰ ਜਾ ਕੇ ਕਹਿ ਦਿਓ ਕਿ ਆਪਣੇ ਹੱਥ ਵੱਢ ਕੇ ਮੇਰੇ ਪੈਰਾਂ 'ਚ ਸੁੱਟ ਦੇਵੇ। ਮੈਂ ਮੈਂ ਪਿੰਡ ਵਾਲਿਆਂ ਨੂੰ ਮਾਫ ਕਰ ਦਿਆਂਗਾ।
ਓਏ, ਜੱਗੇ ਦੇ ਹੱਥ ਤਾਂ ਤੈਨੂੰ ਆਪਣੀ ਜ਼ਿੰਦਗੀ ਦੇ ਬਦਲੇ ਨਹੀਂ ਮਿਲ ਸਕਦੇ ਦੁੱਲਿਆ।
ਓਏ, ਸਮਝਦਾਰ ਲੋਕ ਫਨੀਅਰ ਸੱਪ ਦੇ ਸਿਰ ਤੇ ਹੱਥ ਨਹੀਂ ਰੱਖਦੇ ਸੱਜਣਾ। ਓਏ, ਜਾ ਜਾ ਕੇ ਜਵਾਨੀਆਂ ਮਾਣ। ਓਏ, ਜ਼ਿੰਦਗੀ 'ਚ ਜਿਉਣ ਦਾ ਮਜ਼ਾ ਕੁਝ ਦਿਨ ਹੋਰ ਲੈ ਲੈ ਪੁੱਤਰਾ। ਕਿਸੇ ਖੂਹ ਤੇ ਬਹਿ ਕੇ ਢੋਲੇ ਸੁਣ, ਮਾਹੀਆ ਗਾ, ਜੁਗਨੀ ਦੀ ਤੁਣ ਤੁਣੀ ਬਜਾ। ਓਏ, ਇਸ ਉਮਰੇ ਇਸ ਉਮਰੇ ਮਰ ਕੇ ਮਾਵਾਂ ਨੂੰ ਰੋਗ ਨਹੀਂ ਲਾਈਦਾ। ਓਏ, ਮੈਨੂੰ ਤਾਂ ਜੱਗੇ ਦਾ ਆ ਹੱਥ ਚਾਹੀਦਾ, ਜਿਸ ਹੱਥ ਨੇ ਜਰਨੈਲ ਸਿੰਘ ਦੇ ਭਰਾ ਦੇ ਨੱਕ ਤੇ ਨਿਸ਼ਾਨ ਲਾ ਕੇ ਹੋਣੀ ਨੂੰ ਅਣਹੋਣੀ ਕਰ ਦਿੱਤਾ।
ਓਏ, ਉਹ ਨਿਸ਼ਾਨ ਜੱਗੇ ਜੱਟ ਦੇ ਹੱਥ ਤੇ ਨਹੀਂ, ਮੇਰੀ ਜੁੱਤੀ ਤੇ ਨੇ ਦੁੱਲਿਆ।
ਓ ਅੱਛਾ। ਅੱਜ ਤੋਂ ਬਾਅਦ ਜਦ ਵੀ ਤੇਰੀ ਲੱਤ ਜ਼ਮੀਨ ਤੇ ਵੱਜੇਗੀ ਨਾ, ਤਾਂ ਜੱਗੇ ਜੱਟ ਨੂੰ ਠੱਕ ਠੱਕ ਦੀ ਆਵਾਜ਼ ਨਹੀਂ, ਦੁੱਲੇ ਜੱਟ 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 ਦੀ ਆਵਾਜ਼ ਆਵੇ।